ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਇਸ ਵੀਡੀਓ 'ਚ ਤੁਹਾਡੇ ਨਾਲ ਗੱਲਬਾਤ ਕਰਾਂਗੇ ਜਿਹੜਾ ਫਾਈਨੈਂਸ਼ੀਅਲ ਈਅਰ 2024 ਖਾਦਾਂ, ਖਾਸ ਤੌਰ 'ਤੇ ਨਾਈਟ੍ਰੋਜਨ, ਫਾਸਫੋਰਸ, ਪੋਟਾਸ਼ ਤੱਤ, ਕਿਉਂਕਿ ਇਹ 'ਤੇ ਜਿਹੜੀਆਂ ਸਬਸਿਡੀ ਜਾਰੀ ਕੀਤੀ ਜਾਂਦੀ ਹੈ। ਬਜਟ ਵੀ ਵੱਖਰਾ ਹੁੰਦਾ, ਤਕਰੀਬਨ ਜਿਹੜਾ ਟੋਟਲ ਬਜਟ ਦਾ ਨੌਵਾਂ ਕੁ ਹਿੱਸਾ ਜਿਹੜਾ ਉਹ ਖਾਦਾਂ ਦੇ ਉੱਤੇ ਖਰਚ ਕੀਤਾ ਜਾਂਦਾ, ਸਬਸਿਡੀਆਂ ਦੇ ਉੱਤੇ। ਅਤੇ ਜਿਹੜੀ ਰਿਵਾਈਜ਼ਡ ਸਬਸਿਡੀ 1.88 ਲੱਖ ਕਰੋੜ ਸੀਗੀ ਅਤੇ ਉਦੋਂ ਜਿਹੜੀ 12-13% ਘਟਾ ਕੇ ਜਿਹੜਾ ਬਜਟ ਇਹ ਸਬਸਿਡੀ ਵਾਸਤੇ 1.64 ਲੱਖ ਕਰੋੜ ਦਾ ਪੇਸ਼ ਕੀਤਾ ਗਿਆ। ਅਤੇ ਇਹਦੇ ਵਿੱਚ ਇਹ ਫਾਰਮਰ ਇੰਟਰਸਟ ਦੇ ਵਿੱਚ ਇਹ ਗੱਲ ਦੱਸਣੀ ਜ਼ਰੂਰੀ ਹੈ ਕਿ ਜਿਹੜੀਆਂ ਜ਼ਿਆਦਾਤਰ ਖਾਦਾਂ ਸੀਗੀਆਂ ਪਿਛਲੇ ਸਾਲ ਮਹਿੰਗੀਆਂ ਹੋਈਆਂ ਯੂਕਰੇਨ ਰਸ਼ੀਆ ਜਿਹੜੀ ਜੰਗ ਕਰਕੇ, ਇਹਨਾਂ ਦੇ ਰੇਟ ਕਾਫੀ ਅੱਪ ਹੁੰਦੇ ਗਏ, ਜਿਹਦੇ ਨਾਲ ਬਜਟ ਵੀ ਵੱਧ ਖਰਚ ਹੋਇਆ। ਅਤੇ ਜਿਹੜਾ ਹੁਣ ਇਸ ਟਾਈਮ, ਜਿਵੇਂ ਪਿਛਲੇ ਸਾਲਾਂ 'ਚ ਵੀ ਤੁਹਾਨੂੰ ਦੱਸਦਾ ਰਿਹਾ ਕਿ ਨੈਨੋ ਜੋ ਜਿਹੜਾ ਹੈਗਾ ਕੇਂਦਰ ਸਰਕਾਰ ਦਾ ਜਿਹੜਾ ਪ੍ਰੈਸ ਰਿਲੀਜ਼ ਆਈ ਇਕਨੋਮਿਕ ਟਾਈਮਸ ਦੇ ਵਿੱਚ ਲੱਗੀ ਹੋਈ ਹੈ ਕਿ ਨੈਨੋ ਯੂਰੀਆ, ਨੈਨੋ DAP ਇਹਦੀ ਪ੍ਰੋਡਕਸ਼ਨ ਵਧਾਈ ਜਾ ਰਹੀ ਹੈ ਅਤੇ 3-4 ਯੂਨਿਟ ਨਵੇਂ ਹੋਰ ਲਾਏ ਜਾ ਰਹੇ ਆ। 2025 ਤੱਕ 13-14 ਜਿਹੜੇ ਹੈਗੇ, 13 ਦੇ ਕਰੀਬ ਜਿਹੜੀਆਂ ਯੂਨਿਟ ਲੱਗ ਜਾਣੇ, ਇਹ ਫੈਕਟਰੀਆਂ ਲੱਗ ਜਾਣੀਆਂ ਨੈਨੋ ਯੂਰੀਆ DAP ਦੀਆਂ, ਜਿਹੜੀਆਂ 44 ਲੱਖ ਕਰੋੜ, ਜਿਹੜੀਆਂ 44 ਕਰੋੜ ਜਿਹੜੀਆਂ ਬੋਤਲਾਂ ਪੈਦਾ ਕਰ ਸਕਣਗੀਆਂ 13 ਯੂਨਿਟ। ਅਤੇ ਇਸ ਤੋਂ ਇਲਾਵਾ ਜਿਵੇਂ ਯੂਰੀਆ ਹੁੰਦਾ, ਯੂਰੀਆ ਤੋਂ ਇਲਾਵਾ ਫਾਸਫੋਰਸ ਅਤੇ ਪੋਟਾਸ਼ ਤੱਤ ਆ, ਉਹ 'ਤੇ ਸਬਸਿਡੀ ਹੁੰਦੀ ਆ, ਉਹਦਾ ਵੀ ਕਾਫੀ ਹਿੱਸਾ ਜਿਹੜਾ ਬਾਹਰੋਂ ਇੰਪੋਰਟ ਹੀ ਕੀਤਾ ਜਾਂਦਾ। ਅਤੇ ਇਹਦੇ ਕਰਕੇ ਘਰੇਲੂ ਪ੍ਰੋਡਕਸ਼ਨ ਆ ਜਿਹੜੀ ਉਹ ਵਧਾਈ ਜਾ ਰਹੀ, ਖਾਸ ਤੌਰ 'ਤੇ ਜਿਹੜੇ ਨੈਨੋ ਪ੍ਰੋਡਕਟ ਨੇ, ਨੈਨੋ ਯੂਰੀਆ ਤੋਂ ਬਾਅਦ ਨੈਨੋ DAP ਅਤੇ ਹੋਰ ਜਿਹੜੇ ਟਰਾਇਲ ਵੀ ਇਸ ਤੋਂ ਇਲਾਵਾ ਹੋਰ ਖਾਦਾਂ ਦੇ ਵਿੱਚ ਵੀ ਨੈਨੋ ਪ੍ਰੋਡਕਟ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਆਉਣ। ਮੇਨ ਇਹਦਾ ਮੇਰਾ ਦੱਸਣ ਦਾ ਮਕਸਦ ਇਹ ਹੈ ਕਿ ਆਪਾਂ ਜਿਹੜਾ ਹੈਗਾ, ਮੇਰਾ ਪਹਿਲਾਂ ਵੀ ਇਹੀ ਜ਼ੋਰ ਹੁੰਦਾ ਕਿ ਆਪਾਂ ਜਿਹੜੀ ਨਾਈਟ੍ਰੋਜਨ ਯੂਰੀਆ ਵਰਤਣੀ ਆ, DAP ਵਰਤਣੀ, ਪੋਟਾਸ਼ ਵਰਤਣੀ, ਉਹ ਸਭ ਤੋਂ ਪਹਿਲਾਂ ਜ਼ਰੂਰੀ ਹੁੰਦਾ ਕਿ ਮਿੱਟੀ ਪਰਖ ਆਧਾਰ 'ਤੇ ਵਰਤੀਏ, ਜਾਂ ਦਰਮਿਆਨੀਆਂ ਜ਼ਮੀਨਾਂ ਦੇ ਵਿੱਚ ਜਿੰਨੇ ਆਪਣੀ 90 ਕਿੱਲੋ ਯੂਰੀਆ ਜਾਂ ਆਪਾਂ 55 ਕਿੱਲੋ DAP ਪਾਉਂਦੇ ਹਾਂ ਜਾਂ 20 ਕਿੱਲੋ ਪੋਟਾਸ਼ ਪਾਉਂਦੇ ਹਾਂ, ਤਾਂ ਉਹ ਮਿੱਟੀ ਪਰਖ ਆਧਾਰ 'ਤੇ ਜਾਂ ਆਪਦੀ ਜ਼ਮੀਨ ਦੇ ਹਿਸਾਬ ਨਾਲ। ਅਤੇ ਜੇ ਆਪਾਂ ਨਾਈਟ੍ਰੋਜਨ ਜਦੋਂ ਵੱਧ ਜਾਂਦੀ, ਯੂਰੀਆ ਆਪਾਂ ਵੱਧ ਦਿੰਦੇ ਤਾਂ ਉਹਦੇ ਨਾਲ ਫਸਲਾਂ 'ਚ ਬਿਮਾਰੀਆਂ, ਕੀੜੇ ਮਕੌੜੇ, ਫਸਲ ਡਿੱਗਣੀ, ਖਾਸ ਤੌਰ 'ਤੇ ਕਣਕ ਦੇ ਵਿੱਚ ਲੇਟ ਯੂਰੀਆ ਪੈ ਜੇ, ਅਤੇ ਨਾਲ ਇੰਬੈਲੈਂਸ ਕ੍ਰੀਏਟ ਹੁੰਦਾ, ਜਿਹਦੇ ਵਿੱਚ ਆਪਾਂ ਕਈ ਵਾਰ ਪੋਟਾਸ਼ ਤੱਤ ਨਹੀਂ ਪ੍ਰੋਪਰ ਦਿੰਦੇ, ਜਿੰਕ ਨਹੀਂ ਦਿੰਦੇ, ਸਲਫਰ ਨਹੀਂ ਦਿੰਦੇ। ਅਤੇ ਮਿੱਟੀ ਪਰਖ ਆਧਾਰ 'ਤੇ ਅਤੇ ਪਲੱਸ ਆਪਦੀ ਫਸਲ ਦੇ, ਆਪਦੀ ਜ਼ਮੀਨ ਦੇ ਹਿਸਾਬ ਨਾਲ ਆਪਾਂ ਨੂੰ ਜਿਹੜੀ ਖਾਦਾਂ ਦੀ, ਖਾਸ ਤੌਰ 'ਤੇ ਯੂਰੀਆ ਦੀ ਵਰਤੋਂ ਵੱਲ ਧਿਆਨ ਦੇਣਾ ਚਾਹੀਦਾ। ਇਸ ਵਾਰ ਵੀ ਖਾਦਾਂ ਕਈ ਥਾਵਾਂ ਦੇ ਉੱਤੇ, ਕਿਉਂਕਿ ਜਿਹੜਾ ਮੌਸਮ ਵੀ ਉਸ ਹਿਸਾਬ ਦਾ ਸੀ, ਪਹਿਲਾਂ ਕਣਕ ਤੁਰੀ ਨਹੀਂ ਅਤੇ ਯੂਰੀਆ ਜਿਹੜੀ ਕਾਫੀ ਦਿੱਤੀ ਗਈ, ਕਈ ਥਾਵਾਂ 'ਤੇ ਭਾਰਾ ਪਾਣੀ ਲੱਗ ਜਾਂਦਾ।
ਪਰ ਇਸ ਚੀਜ਼ ਨੂੰ ਮੱਦੇ ਨਜ਼ਰ ਜ਼ਰੂਰ ਰੱਖਣਾ ਚਾਹੀਦਾ ਕਿ ਆਉਣ ਵਾਲੇ ਸਾਲਾਂ ਦੇ ਵਿੱਚ ਆਪਾਂ ਨੂੰ ਬੜੀ ਜੁਡੀਸ਼ੀਅਸ ਢੰਗ ਦੇ ਨਾਲ, ਬੜੀ ਮਤਲਬ ਸੰਕੋਚ ਦੇ ਨਾਲ ਖਾਦਾਂ ਦੀ ਜਿਹੜੀ ਵਰਤੋਂ, ਰਸਾਇਣਿਕ ਖਾਦਾਂ ਦੀ ਕਰਨੀ ਚਾਹੀਦੀ। ਬਹੁਤ।